ਤੁਸੀਂ ਯਾਦ ਕਰਦੇ ਸੀ, ਤੁਸੀਂ ਯਾਦ ਕਹਿਣਾ ਚਾਹੋਗੇ ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਹੈ?
ਅੱਜ ਹੀ ਅਸੀਂ ਅ, ਬਠਿੰਡਾ ਸਿਵਲ ਔਰ ਪੁਲਿਸ ਪ੍ਰਸ਼ਾਸਨ ਅ, ਬੇਅੰਤ ਸਿੰਘ ਨਗਰ ਆਏ ਹੈ। ਇੱਥੇ ਜਿਹੜਾ ਤੁਸੀਂ ਮਕਾਨ ਸਾਹਮਣੇ ਦੇਖ ਰਹੇ ਹੋ, ਇਹ ਸਾਨੂੰ ਡੀਸੀ ਆਫਿਸ ਵੱਲੋਂ ਆਇਆ ਸੀਗਾ ਕਿ ਇਹਦੀ ਇਲੀਗਲੀ ਇਹਨੇ ਅ, ਸਰਕਾਰੀ ਪ੍ਰਾਪਰਟੀ ਐਕਵਾਇਰ ਕੀਤੀ ਹੋਈ ਹੈ, ਜਿਹਨੂੰ ਡਿਮੋਲਿਸ਼ ਕਰਨ ਲਈ, ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਪੁਲਿਸ ਦੀ ਸਪੋਰਟ ਚਾਹੀਦੀ ਹੈ। ਔਰ ਇਹਦਾ ਰਿਕਾਰਡ ਦੇਖਣ 'ਚ ਪਤਾ ਲੱਗਿਆ ਕਿ ਇਸ ਅ, ਜਿਹੜਾ ਰਮੇਸ਼ ਸਾਨੀ ਹੈ, ਜਿਹਦਾ ਇਹ ਮਕਾਨ ਹੈਗਾ, ਇਹਦੇ ਤੇ ਆਲਰੇਡੀ ਚਾਰ ਐਨਡੀਪੀਐਸ ਦੇ ਪਰਚੇ ਦਰਜ ਹੈ, ਐਕਸਾਈਜ਼ ਦਾ ਹੈ ਔਰ ਵੱਖ-ਵੱਖ ਆਈਪੀਸੀ ਦੇ ਵੀ ਹੈ। ਔਰ ਇਹਦੇ ਤੇ ਲਾਸਟ ਇੱਕ ਅ, ਇਹਦੀ ਫੈਮਿਲੀ ਦੇ ਨਾਲ ਇਹਦੇ ਤੇ ਮਰਡਰ ਦਾ ਵੀ ਪਰਚਾ ਦਰਜ ਹੈ, ਜਿਹਦੇ 'ਚ ਇਹ ਵਾਂਟਡ ਹੈ। ਉਹਦੇ 'ਚ ਵੀ ਅਸੀਂ ਇਹਦੇ ਅਰੈਸਟ ਵਾਰੰਟ ਲਏ ਹੋਏ ਹੈ। ਸੋ ਕੁੱਲ ਮਿਲਾ ਕੇ ਜਿਹੜੀ ਅ, ਪੰਜਾਬ ਸਰਕਾਰ ਦੀ ਇੱਕ ਨਸ਼ਾ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਹੈ, ਉਹਦੇ ਤਹਿਤ ਸਾਰਾ ਹੀ ਪ੍ਰਸ਼ਾਸਨ ਪੂਰੇ ਪੰਜਾਬ ਦਾ ਡਿਊਟੀ ਬਾਉਂਡ ਹੈ ਕਿ ਜਿੰਨੇ ਵੀ ਨਸ਼ਾ ਤਸਕਰ ਹੈ, ਉਹਨਾਂ ਦੀ ਅਸੀਂ ਪ੍ਰਾਪਰਟੀਆਂ ਵੀ ਚੈੱਕ ਕਰ ਰਹੇ ਹੈ, ਉਹਨਾਂ ਦਾ ਅ, ਜਿਹੜਾ ਪ੍ਰਾਪਰਟੀ ਅਟੈਚਮੈਂਟ ਉਹ ਵੀ ਕਰ ਰਹੇ ਹੈ। ਔਰ ਸਿਵਲ ਪ੍ਰਸ਼ਾਸਨ ਵੱਲੋਂ ਸਪੈਸ਼ਲੀ ਇਹਨਾਂ ਦੇ ਇਸ ਤਰ੍ਹਾਂ ਦੇ ਤਸਕਰਾਂ ਦੀ ਪ੍ਰਾਪਰਟੀਆਂ ਨੂੰ ਚੈੱਕ ਕੀਤਾ ਜਾ ਰਿਹਾ ਹੈ। ਔਰ ਅੱਜ ਅਸੀਂ ਐਸਡੀਐਮ ਸਾਹਿਬ ਦੇ ਨਾਲ ਅ, ਇਸੇ ਲਈ ਇੱਥੇ ਆਏ ਹਾਂ ਕਿਉਂਕਿ ਇਹਦੀ ਇਹ ਪ੍ਰਾਪਰਟੀ ਇਲੀਗਲ ਸੀਗੀ।
ਮੈਮ, ਕਿੰਨੀ ਪ੍ਰਾਪਰਟੀਆਂ ਦੇ ਉੱਤੇ ਕਾਰਵਾਈ ਚੱਲ ਰਹੀ ਹੈ ਅੱਜ ਇਹਨਾਂ ਦੇ?
ਅ, ਅੱਜ ਹੀ ਫਿਲਹਾਲ ਇਹ ਹੈਗੀ ਤੇ ਇੱਕ ਹੋਰ ਅ, ਨਸ਼ਾ ਤਸਕਰ ਹੈ, ਉਹਦੇ ਘਰ ਵੀ ਢਾਣਾ ਹੈ ਔਰ ਅ, ਇਹਦੀ ਹੋਰ ਵੀ ਕੁਝ ਪ੍ਰਾਪਰਟੀਆਂ ਹੈ, ਉਹਨੂੰ ਹਲੇ ਵੈਰੀਫਾਈ ਕੀਤਾ ਜਾ ਰਿਹਾ ਹੈ।
ਕੋਈ ਸੀਲ ਕਰਨ ਦੀ ਗੱਲ ਵੀ ਚੱਲ ਰਹੀ ਸੀ?
ਸੀਲ ਕੋਈ ਹੋਰ ਹੈ ਜੀ, ਇਹਦਾ ਕਰਨੀ ਹੈ, ਉਹ ਕਿਸੇ ਹੋਰ ਨਸ਼ਾ ਤਸਕਰ ਦਾ।
ਠੀਕ ਹੈ ਜੀ। ਕੁੱਲ ਐਨਡੀਪੀਐਸ ਦੇ ਕਿੰਨੇ ਮਾਮਲੇ ਦਰਜ ਹੈ ਇਸੇ ਤੇ?
ਅ,
ਹਾਂ, ਇਸ
ਇਹਦੇ ਤੇ ਚਾਰ, ਐਸ ਪਰ ਰਿਕਾਰਡ ਚਾਰ ਦਰਜ ਹੈ।
ਹੈਰੋਇਨ ਵਗੈਰਾ ਦਾ ਜਾਂ ਕੋਈ ਹੋਰ ਹੈ ਜੀ ਨਸ਼ਾ?
ਅ, ਵੱਖਰੇ ਵੱਖਰੇ ਹੈਗੇ ਜੀ। ਲਾਸਟ ਇਹਦੇ ਤੇ ਦੋ ਹਜ਼ਾਰ ਚੌਵੀ ਚ ਦੋ ਪਰਚੇ ਦਰਜ ਹੋਏ ਆ, ਪਹਿਲਾਂ ਦੋ ਹਜ਼ਾਰ ਉੱਨੀ ਔਰ ਤੇਈ ਚ ਵੀ ਪਰਚੇ ਦਰਜ ਹੋਏ। Thank
ਕਾਰਵਾਈ।
ਇਹ ਸਾਡੀ ਬੀਡੀਏ ਦੀ ਜਗ੍ਹਾ ਹੈਗੀ ਹੈ, ਐਕਵਾਇਰ ਹੋਈ ਹੋਈ ਜਗ੍ਹਾ ਹੈਗੀ ਹੈ। ਇੱਥੇ ਬੰਦਾ ਨਜਾਇਜ਼ ਕਬਜ਼ੇ ਸੀਗਾ, ਸੋ ਇਹਨੂੰ ਨੋਟਿਸ ਦੇ ਕੇ, ਪ੍ਰੋਪਰ ਨੋਟਿਸ ਦੇ ਕੇ, ਜੋ ਵੀ ਕਾਨੂੰਨ ਤਹਿਤ ਹੈਗਾ ਉਹ ਦੇ ਕੇ ਇਹਨੂੰ ਖਾਲੀ ਕਰਨ ਦਾ ਆਰਡਰ ਦਿੱਤਾ ਸੀਗਾ, ਪਰ ਇਹਨੇ ਖਾਲੀ ਨਹੀਂ ਕੀਤੀ ਹੈਗੀ। ਇਸ ਕਰਕੇ ਅਸੀਂ ਇਹਦਾ ਕਬਜ਼ਾ ਲੈ ਰਹੇ ਹਾਂ ਜੀ।
ਸਰ, ਕਿੰਨੀ ਪ੍ਰਾਪਰਟੀਆਂ ਆ ਜਿਹੜੀਆਂ ਟੋਟਲ ਹੈ ਜਿਨ੍ਹਾਂ ਦੇ ਉੱਤੇ ਅੱਜ ਕਾਰਵਾਈ?
ਇਹਦੇ ਇਹ- ਇਹਦੇ ਇੱਕ ਕੁਛ ਪੱਚੀ ਗਜ ਦੇ ਵਿੱਚ ਵੀ ਦੋ ਤਿੰਨ ਪੱਚੀ ਗਜ ਦੇ ਕੋਲ ਹੈਗੇ, ਉਹ ਸੀਲ ਕਰਦੇ ਆ। ਇਹ ਉਹ ਪੱਚੀ ਗਜ ਤੋਂ ਬਾਹਰ ਸੀਗਾ।
ਠੀਕ ਹੈ।
ਇਹ ਬੀਡੀਏ ਪ੍ਰਾਪਰਟੀ ਸੀਗੀ, ਇਸ ਕਰਕੇ ਇਹਨੂੰ ਅੱਜ ਅਸੀਂ ਗਿਰਾਇਆ ਹੈਗਾ।
ਸਰ, ਇਸ ਤੋਂ ਪਹਿਲਾਂ ਵੀ ਕਾਰਵਾਈ ਕੀਤੀ ਜਾਂਦੀ ਹੈ, ਹੋਰ ਵੀ ਇਲੀਗਲ ਬੈਠੇ ਨੇ ਲੋਕ, ਉਹਨਾਂ ਤੋਂ?
ਹਾਂ, ਨਹੀਂ, ਜਿਹੜੇ ਵੀ ਇਲੀਗਲ ਹੈਗੇ ਨੇ ਉਹਨਾਂ ਦੇ ਸਭ ਨੂੰ ਨੋਟਿਸ ਦੇ ਕੇ ਖਾਲੀ ਕਰਾਵਾਂਗੇ। ਪਰ ਇਹ ਬੰਦਾ ਸਪੈਸ਼ਲੀ ਥੋੜਾ ਜਿਹਾ ਸੀਗਾ, ਕਿਉਂਕਿ ਇਹ ਬੰਦਾ ਇਲੀਗਲ ਐਕਟੀਵਿਟੀ ਵਿੱਚ ਵੀ ਬਹੁਤ ਗ੍ਰਸਤ ਸੀਗਾ, ਇਸ ਕਰਕੇ ਇਹਨੂੰ ਪਹਿਲ ਦੇ ਆਧਾਰ ਤੇ ਕੀਤਾ ਗਿਆ। ਬਾਕੀਆਂ ਖਿਲਾਫ ਵੀ ਕਰਾਂਗੇ।
ਹਾਂਜੀ।